ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਪੈਂਟ ਪਲਾਜ਼ੋ ਦੀ ਕਰਾਂਗੇ ਕਟਿੰਗ। ਤੁਹਾਨੂੰ ਦੱਸਾਂਗੇ ਵੀ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਪੈਂਟ ਪਲਾਜ਼ੋ ਦੀ ਕਟਿੰਗ ਕਿਵੇਂ ਕਰਨੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਕੁਝ ਨਹੀਂ ਨਾਪਣਾ ਹੁੰਦਾ, ਸਿਰਫ ਤੁਸੀਂ ਕੱਲੀ ਹਿੱਪ ਨਾਪੋ। ਤੁਸੀਂ ਆਪਣੀ ਕਮੀਜ਼ ਤੋਂ, ਜਿਹੜੀ ਆਪਣੇ ਸਲਵਾਰ ਸੂਟ ਵਾਲਾ ਕਮੀਜ਼ ਹੁੰਦਾ, ਉਹਦੇ ਤੋਂ ਤੁਸੀਂ ਆਪਣੀ ਹਿੱਪ ਨਾਪ ਲਓ ਵੀ ਤੁਹਾਡੀ ਹਿੱਪ ਕਿੰਨੀ ਆਉਂਦੀ ਹੈਗੀ, ਠੀਕ ਹੈ ਜੀ। ਜਿੱਦਾਂ ਹੁਣ ਜੇ ਤੁਸੀਂ ਡਬਲ ਕਰਕੇ ਨਾਪੋਗੇ ਤਾਂ ਉਹ 40 ਹੋਊਗਾ। ਮੈਂ ਇਦਾਂ ਹੀ ਨਾਪਦੀ ਹੁੰਨੀ ਆ। ਦੇਖੋ, ਜਿੱਦਾਂ 20 ਹਿੱਪ ਦੀ ਆਪਾਂ ਅੱਜ ਪਲਾਜ਼ੋ ਦੀ ਕਟਿੰਗ ਕਰਨੀ ਆ, 20 ਦਾ ਹਾਫ ਕਿੰਨਾ ਹੋਊਗਾ? 10 ਇੰਚ, ਠੀਕ ਹੈ ਜੀ। ਉਹਦੇ ਵਿੱਚ ਜੇ ਤੁਸੀਂ ਪੈਂਟ ਪਲਾਜ਼ੋ ਬਣਾਉਣਾ ਤਾਂ 2 ਇੰਚ ਦੀ ਲੂਜ਼ਿੰਗ ਦਵੋ, ਜੇ ਤੁਸੀਂ ਲੂਜ਼ ਪਲਾਜ਼ੋ ਬਣਾਉਣਾ ਤਾਂ ਤੁਸੀਂ 3 ਇੰਚ ਦੀ ਲੂਜ਼ਿੰਗ ਦਵੋ। ਹੁਣ ਦੇਖੋ ਜੀ, ਆਪਾਂ ਸਭ ਤੋਂ ਪਹਿਲਾਂ ਪੈਂਟ ਪਲਾਜ਼ੋ ਕਟਿੰਗ ਕਰਨ ਖਾਤਰ ਕੀ ਕਰਨਾ, ਆਪਾਂ 2 ਇੰਚ ਤੇ ਉੱਪਰ ਨਿਸ਼ਾਨ ਲਾ ਦੇਣਾ। ਇਹਨੂੰ ਜੀ ਆਪਾਂ ਸਕੇਲ ਦੀ ਹੈਲਪ ਨਾਲ ਇਸ ਤਰ੍ਹਾਂ ਲਾਈਨ ਬਣਾ ਲੈਣੀ ਹੈਗੀ। ਹੁਣ ਆਪਾਂ ਕੀ ਕਰਨਾ, ਦੇਖੋ ਇਹ ਹੈਗਾ ਆਪਣਾ ਲਾਸਟਿਕ ਪਾਉਣ ਵਾਸਤੇ। ਹੁਣ ਜਿੰਨੀ ਤੁਹਾਡੀ ਪਲਾਜ਼ੋ ਦੀ ਲੈਂਥ ਹੈਗੀ ਉਨੀ ਰੱਖਣੀ ਆ, ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਦੇਖੋ, ਆਪਾਂ ਪਲਾਜ਼ੋ ਦੀ ਲੈਂਥ ਰੱਖਣੀ ਆ 35 ਇੰਚ ਤਿਆਰ। ਆਪਾਂ ਇੱਥੇ 35 ਤੇ ਨਿਸ਼ਾਨ ਲਾਤਾ ਤੇ 2 ਇੰਚ 2.5 ਇੰਚ ਤੁਸੀਂ ਨੀਚੇ ਫੋਲਡਿੰਗ ਵਾਸਤੇ ਰੱਖ ਸਕਦੇ ਹੋ, ਤੁਹਾਡੀ ਮਰਜ਼ੀ। ਆਪਾਂ ਦੇਖੋ ਲਾਇਆ 2 ਇੰਚ ਫੋਲਡ ਕਰਨ ਵਾਸਤੇ, ਮੂਹਰੀ ਫੋਲਡ ਕਰਨ ਵਾਸਤੇ, ਠੀਕ ਹੈ ਜੀ। ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਲਾ ਲਓ ਨਿਸ਼ਾਨੀ, 35 ਇੰਚ ਆਪਣਾ ਪਲਾਜ਼ੋ ਤਿਆਰ, 2 ਇੰਚ ਆਪਾਂ ਨੀਚੇ ਮੂਹਰੀ ਫੋਲਡ ਕਰਨ ਵਾਸਤੇ। ਬਸ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ। ਦੇਖੋ, ਜਿਹੜਾ ਆਪਾਂ ਨੀਚੇ ਵੱਧ ਰੱਖਿਆ ਕੱਪੜਾ, ਉਹ ਵੀ ਆਪਾਂ ਦੇਖੋ ਐਕਸਟਰਾ ਲਾਈਨ ਬਣਾ ਲਈ ਤੇ ਲਾਸਟਿਕ ਪਾਉਣ ਵਾਸਤੇ ਵੀ ਦੇਖੋ ਆਪਾਂ 2 ਇੰਚ ਉੱਪਰ ਛੱਡਤਾ। ਹੁਣ ਆਪਾਂ ਕੀ ਕਰਨਾ, ਦੇਖੋ 20 ਦਾ ਅੱਧ ਹੋ ਗਿਆ ਸੀ ਆਪਣਾ 10 ਇੰਚ, 20 ਹਿੱਪ ਸੀ, 20 ਦਾ ਅੱਧ ਹੋ ਗਿਆ 10 ਇੰਚ, 2 ਇੰਚ ਦਿੱਤੀ ਆਪਾਂ ਲੂਜ਼ਿੰਗ। ਆਪਾਂ ਇੱਥੇ ਨਿਸ਼ਾਨ ਕਿੰਨੇ ਤੇ ਲਾਉਣਾ? 12 ਇੰਚ ਤੇ। ਜੇ ਤੁਹਾਡੀ ਕੰਨੀ ਜ਼ਿਆਦਾ ਵੱਡੀ ਹੈਗੀ, ਸੂਤ ਕੱਪੜੇ ਦੀ ਕੰਨੀ, ਫਿਰ ਉਹ ਜਦੋਂ ਆਪਾਂ ਸਿਲਾਈ ਲਾਵਾਂਗੇ ਬਾਹਰ ਦਿਖਦੀ ਵੱਡੀ ਬੁਰੀ ਲੱਗੂਗੀ, ਤਾਂ ਤੁਸੀਂ ਉਹ ਕੰਨੀ ਨੂੰ ਛੱਡ ਕੇ ਵੀ ਨਿਸ਼ਾਨੀ ਲਾ ਸਕਦੇ ਹੋਗੇ। ਦੇਖੋ, ਆਪਾਂ ਲਾਵਾਂਗੇ 12 ਇੰਚ ਤੇ। ਉਸ ਵੀ 12 ਇੰਚ ਤੇ ਆਪਾਂ ਲਾਤੀ ਨਿਸ਼ਾਨੀ, ਆਪਾਂ ਇਹਦੇ ਵਿੱਚ ਕੁਝ ਵੀ ਵਾਧ ਘਾਟ ਨਹੀਂ ਕਰਨੀ। ਹੁਣ ਆਪਣਾ ਦੇਖੋ ਆਪਣੀ ਹਿੱਪ ਦੇ ਨਿਸ਼ਾਨ ਲੱਗ ਗਿਆ। ਹੁਣ ਆਪਣਾ ਨੈਕਸਟ ਸਟੈਪ ਕੀ ਆ? ਆਸਣ ਰੱਖਣ ਦਾ। ਦੇਖੋ, ਆਸਣ ਆਪਾਂ ਨੂੰ 12 ਇੰਚ ਤੋਂ ਆਪਾਂ ਜ਼ਿਆਦਾ ਨਹੀਂ ਰੱਖ ਸਕਦੇ ਹੈਗੇ, ਕਿਉਂਕਿ ਜੇ ਆਪਣਾ ਝੋਲੀ ਜ਼ਿਆਦਾ ਵੱਡੀ ਹੋਊ, ਆਸਣ ਜ਼ਿਆਦਾ ਵੱਡਾ ਹੋ ਜੂ, ਤਾਂ ਆਪਣੇ ਪਲਾਜ਼ੋ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈਗੀ। ਦੇਖੋ, ਆਪਾਂ ਇਹਦਾ ਆਸਣ ਰੱਖਾਂਗੇ। ਆਪਾਂ ਦੇਖੋ ਜੀ 12 ਇੰਚ ਆਸਣ ਰੱਖਿਆ ਹੈਗਾ, ਠੀਕ ਹੈ ਜੀ। 12 ਇੰਚ ਰੱਖਿਆ ਆਸਣ, ਇੰਨਾ ਕੁ ਸਿਲਾਈ ਚ ਆ ਜਾਊਗਾ, 11.5 11 ਇੰਚ ਇਹਨੇ ਤਿਆਰ ਰਹਿ ਜਾਣਾਗਾ, ਠੀਕ ਹੈ ਜੀ। ਤੇ ਇੱਥੋਂ ਆਪਣਾ 12 ਸੀ, ਆਪਾਂ ਇੱਥੇ ਵੀ 12 ਤੇ ਹੀ ਨਿਸ਼ਾਨ ਲਾਉਣਾ ਗਾ। ਆ ਲਓ ਜੀ, 12 ਤੇ ਨਿਸ਼ਾਨ ਲਾਉਣ ਤੋਂ ਬਾਅਦ ਇਹਦੀ ਆਪਾਂ ਬਣਾ ਲੈਣੀ ਆ, ਦੇਖੋ ਜੀ ਐਦਾਂ ਲਾਈਨ।
ਲਓ ਜੀ, ਇਹ ਵਾਲੀ ਲਾਈਨ ਬਣਾਉਣ ਤੋਂ ਬਾਅਦ ਆਪਾਂ ਇੱਥੇ ਨਿਸ਼ਾਨ ਲਾਉਣਾ ਕਾਟ ਪਾਉਣ ਵਾਸਤੇ 3 ਇੰਚ ਦਾ। ਦੇਖੋ, ਜੇ ਤੁਹਾਤੋਂ ਇਹ ਕਾਟ ਸਹੀ ਪੈ ਗਈ ਤਾਂ ਕਦੇ ਵੀ ਤੁਹਾਡੀ ਪਲਾਜ਼ੋ ਦੇ ਵਿੱਚ ਖਿੱਚ ਨਹੀਂ ਪਊਗੀ ਤੇ ਕਦੇ ਵੀ ਪੌਂਚਿਆਂ ਤੋਂ ਉੱਪਰ ਨਹੀਂ ਚੱਕਿਆ ਜਾਊ। ਇੱਥੇ 3 ਇੰਚ ਲਾਤਾ, ਹੁਣ ਆਪਾਂ ਇੱਥੇ ਨਿਸ਼ਾਨ ਲਾਉਣਾ 1.5 ਇੰਚ ਤੇ। ਦੇਖੋ ਜੀ, 1.5 ਇੰਚ ਤੇ ਜਿਹੜੀ ਆਪਾਂ ਗਲਾਈ ਪਾਉਣੀ ਆ, ਇਹ ਦੇਖੋ ਜੀ, ਆਪਾਂ ਜ਼ਿਆਦਾ ਡੂੰਘੀ ਨਹੀਂ ਪਾਉਣੀ ਹੈਗੀ। ਤੁਸੀਂ ਐਦਾਂ ਕਰੋ, ਇੱਥੇ ਅੱਧੇ ਇੰਚ ਤੇ ਨਿਸ਼ਾਨ ਲਾ ਲਓ ਜੇ ਤੁਹਾਨੂੰ ਗਲਾਈ ਪਾਉਣ 'ਚ ਕੋਈ ਪ੍ਰੋਬਲਮ ਆਉਂਦੀ ਆ। ਆਹ ਜਿਹੜੀ ਆਪਾਂ ਨਿਸ਼ਾਨੀ ਲਾਈ ਆ, ਇਹਨੂੰ ਆਪਾਂ ਇਹਦੇ ਨਾਲ ਐਦਾਂ ਮਿਲਾ ਲਓ ਇਸ ਤਰ੍ਹਾਂ। ਆ ਟੇਢੀ ਤਿਰਛੀ ਲਾਈਨ ਬਣ ਗਈ ਤੇ ਇੱਥੋਂ ਆਪਾਂ 3 ਇੰਚ ਜਿੱਥੇ ਨਿਸ਼ਾਨੀ ਲਾਈ ਆ, 1.5 ਇੰਚ ਵਾਲੀ ਕਾਟ ਦੇ ਨਾਲ ਆ ਦੇਖੋ ਜੀ, ਐਦਾਂ ਮਿਲਾ ਦੇਣਾ। ਇਹ ਆਪਾਂ ਐਦਾਂ ਨਹੀਂ ਪਾਉਣੀ ਵੀ ਆਪਾਂ ਜ਼ਿਆਦਾ ਡੂੰਘੀ ਪਾਤੀ। ਜਦੋਂ ਆਪਾਂ ਇਹ ਕਾਟ ਜ਼ਿਆਦਾ ਡੂੰਘੀ ਪਾ ਦਾਂਗੇ, ਫੇਰ ਕੀ ਹੁੰਦਾਗਾ? ਫੇਰ ਆਪਣੇ ਆਸਣ 'ਚ ਵੀ ਖਿੱਚ ਪੈਂਦੀ ਆ ਤੇ ਪੌਂਚੇ ਤੋਂ ਆਪਣਾ ਪਲਾਜ਼ੋ ਚੱਕਿਆ ਵੀ ਜਾਂਦਾ ਗਾ। ਇੱਥੇ ਸੀਗਾ ਜੀ 12 ਇੰਚ, ਆਪਾਂ ਨੀਚੇ ਵੀ 12 ਇੰਚ ਤੇ ਨਿਸ਼ਾਨ ਲਾ ਲੈਣਾ। ਆ ਦੇਖੋ ਜੀ, 12 ਇੰਚ ਤੇ ਲਾ ਲਿਆ ਨਿਸ਼ਾਨ। ਆਪਾਂ 12 ਇੰਚ ਦਾ ਹਾਫ ਕਰ ਲਿਆ 6 ਇੰਚ, ਠੀਕ ਹੈ ਜੀ, 6 ਇੰਚ ਹਾਫ ਕਰ ਲਿਆ। ਦੇਖੋ, ਉੱਪਰ ਆਪਣਾ ਸਾਰਾ ਪ੍ਰੋਪਰ ਰੈਡੀ ਹੈਗਾ। 12 ਇੰਚ ਦਾ ਹਾਫ ਹੋ ਗਿਆ 6 ਇੰਚ। ਤੇ ਹੁਣ ਆਪਾਂ ਜਿੰਨਾ ਪੌਂਚਾ ਰੱਖਣਾਗਾ, ਦੇਖੋ ਇਹਨਾਂ ਦਾ ਪੌਂਚਾ ਹੈਗਾ 7 ਇੰਚ, 3.5 ਤੇ ਨਿਸ਼ਾਨ ਆਪਾਂ ਇੱਧਰ ਲਾ ਲਿਆ 7, 3.5 ਤੇ ਇੱਧਰ ਆਪਣਾ ਪੌਂਚਾ 7 ਇੰਚ ਰੈਡੀ ਹੋ ਗਿਆ। ਆਪਾਂ ਇਹਦੇ ਵਿੱਚ ਵਧਾ ਕੇ ਤਾਂ ਨਹੀਂ ਰੱਖਿਆ ਕਿਉਂਕਿ ਆਪਾਂ ਪੌਂਚਾ 7 ਇੰਚ ਰੱਖਣਾਗਾ। ਜੇ ਆਪਾਂ ਸਿਲਾਈ ਖਾਤਰ ਵਧਾ ਕੇ ਰੱਖ ਲਾਂਗੇ, ਕਿਉਂਕਿ ਜਿਹੜਾ ਪਲਾਜ਼ੋ ਦਾ ਪਿਛਲਾ ਪੱਲਾ ਹੁੰਦਾ, ਉਹਦੇ ਵਿੱਚ ਵੈਸੇ ਵੀ ਆਪਾਂ 2-2 ਇੰਚ ਦੀ ਲੂਜ਼ਿੰਗ ਦੇ ਕੇ ਕੱਟਦੇ ਹੁੰਨੇ ਆ। ਇਹਦੇ ਵਿੱਚ ਵੀ ਵਧਾ ਕੇ ਰੱਖਾਂਗੇ ਉਹਦੇ ਵਿੱਚ ਵੀ, ਤਾਂ ਆਪਾਂ ਨੂੰ ਪਲਾਜ਼ੋ ਦਾ ਜਿਹੜਾ ਪੌਂਚਾ ਉਹ ਵੱਡਾ ਹੋ ਜੂ ਆਪਣਾ। ਹੁਣ ਆਪਾਂ ਕੀ ਕਰਨਾ ਜੀ, ਆਹ ਵਾਲਾ ਸਕੇਲ ਲੈਣਾ, ਇਹਨੂੰ ਆਪਾਂ ਜੀ ਐਦਾਂ ਇੱਥੇ ਰੱਖਣਾ ਵਾ। ਲਓ ਜੀ। ਆਹ ਦੇਖੋ, ਜਿਹੜੀ ਨਾ ਆਹ ਵਾਲੀ ਇੱਥੇ ਤਿੱਖੀ ਜਿਹੀ ਬਣ ਗਈ, ਇਹਨੂੰ ਜਦੋਂ ਆਪਾਂ ਕਟਿੰਗ ਕਰਨੀ ਆ, ਐਦਾਂ ਕਟਿੰਗ ਕਰਨੀ ਆ, ਇੱਥੇ ਗਲਾਈ ਪਾ ਲੈਣੀ ਆ ਆਪਾਂ। ਹੁਣ ਆਪਾਂ ਕਰ ਲੈਣੀ ਹੈ ਜੀ ਆਪਣੇ ਪਲਾਜ਼ੋ ਦੀ ਕਟਿੰਗ। ਤੁਹਾਡੀ ਕੰਨੀ ਵੱਡੀ ਹੈਗੀ ਤਾਂ ਤੁਸੀਂ ਕੰਨੀ ਦੀ ਕਟਿੰਗ ਨਾਲ ਕਰੋ, ਨਹੀਂ ਤੁਸੀਂ ਕੰਨੀ ਸਿਲਾਈ ਦੇ ਵਿੱਚ ਵੀ ਲੈ ਸਕਦੇ ਹੋਗੇ, ਵੀ ਕੰਨੀ ਬਾਹਰ ਨਹੀਂ ਦਿਖਣੀ ਚਾਹੀਦੀ ਬਸ।
ਦੇਖੋ ਜੀ, ਹਰ ਇੱਕ ਸਾਈਜ਼ ਦਾ ਪਲਾਜੋ ਐਸੇ ਤਰ੍ਹਾਂ ਹੀ ਕਟਿੰਗ ਹੁੰਦੀ ਹੁੰਦੀ ਹੈਗੀ। ਬਸ ਤੁਸੀਂ ਹਿੱਪ ਦਾ ਨਾਪ ਲੈਣਾਗਾ, ਤੁਹਾਨੂੰ ਆਹ ਵਾਲੀ ਚੀਜ਼ ਨਾਪਣ ਦੀ ਲੋੜ ਨਹੀਂ, ਆਪਣੀ ਪਿੰਜਣੀ ਨਾਪਣ ਦੀ ਲੋੜ ਨਹੀਂ, ਕਿਉਂਕਿ ਜਦੋਂ ਆਪਾਂ ਹਿੱਪ ਦਾ ਨਾਪ ਲੈ ਲਿਆ ਤਾਂ ਉੱਪਰ ਤੋਂ ਢਿੱਲ ਪੈਂਦੀ ਪੈਂਦੀ ਆਪਣੇ ਆਪ ਹੀ ਸਹੀ ਆ ਜਾਂਦੀ ਹੈ ਜੀ। ਦੇਖੋ ਜੀ, ਜਿੰਨਾ ਆਪਣਾ ਪੌਂਚਾ ਸੀ, ਆਪਾਂ ਪੌਂਚਾ ਨਾਪ ਕੇ ਓਨਾ ਰੱਖ ਲਿਆ, ਜਿੰਨੀ ਆਪਣੀ ਹਿੱਪ ਸੀ ਓਨੀ ਰੱਖ ਲਈ। ਜਦੋਂ ਉੱਪਰ ਤੋਂ ਆਪਾਂ ਆਹ ਵਾਲੀ ਸਕੇਲ ਦੇ ਨਾਲ ਐਦਾਂ ਫਿਟਿੰਗ ਦੇਵਾਂਗੇ ਤਾਂ ਆਪਣੀ ਆਹ ਵਾਲੀ ਚੀਜ਼, ਨਾ ਆਹ ਵਾਲੀ ਚੀਜ਼ ਟਾਈਟ ਹੋਵੇ, ਨਾ ਆਪਣੀ ਆਹ ਵਾਲੀ ਚੀਜ਼ ਟਾਈਟ ਹੋਵੇ, ਬਿਲਕੁਲ ਫਿੱਟ ਆਊਗਾ। ਦੇਖੋ ਜੀ, ਆਹ ਤਾਂ ਹੋ ਗਈ ਆਪਣੀ ਫਰੰਟ ਵਾਲੇ ਪੱਲਿਆਂ ਦੀ ਕਟਿੰਗ। ਹੁਣ ਆਪਾਂ ਕਰਨੀ ਆ ਬੈਕ ਵਾਲੇ ਪੱਲਿਆਂ ਦੀ ਕਟਿੰਗ। ਦੇਖੋ ਜੀ, ਜਦੋਂ ਆਪਾਂ ਕਰਨੀ ਆ ਬੈਕ ਵਾਲੇ ਪੱਲੇ ਦੀ ਕਟਿੰਗ, ਆਪਾਂ ਕੀ ਕਰਨਾ, ਦੇਖੋ ਆਪਣੇ ਦੋ ਆ ਫਰੰਟ ਵਾਲੇ ਪੱਲੇ ਨੇ, ਠੀਕ ਆ ਜੀ, ਆਹ ਵਾਲੇ। ਐਦਾਂ ਆਪਾਂ ਰੱਖ ਲਓ ਇਸ ਤਰ੍ਹਾਂ। ਜਿਹੜੀ ਆਪਾਂ ਲੂਜ਼ਿੰਗ ਦੇਣੀ ਹੈਗੀ, ਉਹ ਇੱਧਰਲੀ ਸਾਈਡ ਆਪਾਂ ਜਿਹੜਾ ਕੁਝ ਵੀ ਕਰਨਾ, ਆਪਾਂ ਆਸਣ ਵਾਲੀ ਸਾਈਡ ਵਧਾਉਣਾ ਘਟਾਉਣਾ। ਜਿਹੜੀ ਆਹ ਵਾਲੀ ਸਾਈਡ ਆ ਗਈ, ਦੇਖੋ, ਇਹਨੂੰ ਉਦਾਂ ਹੀ ਰੱਖ ਲਓ ਜਿਵੇਂ ਆਪਣਾ ਹੈਗਾ ਸੀਗਾ ਇਹਦੇ ਨਾਲ ਨਾਲ, ਠੀਕ ਹੈ। ਇੱਧਰ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਬਸ ਇੱਕ ਕੀ ਵਧਾਉਣਾ ਘਟਾਉਣਾ। ਦੇਖੋ, ਜੇ ਤੁਸੀਂ ਜ਼ਿਆਦਾ ਹੈਵੀ ਹਿੱਪ ਆ ਤੁਹਾਡੀ, ਲਾ ਲਓ 24, 25, 26, 27, ਤਾਂ ਤੁਸੀਂ ਇੱਥੋਂ ਜਿਹੜਾ ਆਪਣੇ ਇੱਥੇ ਨਾ 3 ਇੰਚ ਆਹ ਵਾਲਾ ਪਿਛਲੇ ਪੱਲਿਆਂ ਦਾ ਕੱਪੜਾ ਵੱਧ ਰੱਖਣਾ, 3 ਇੰਚ। ਜਿਵੇਂ ਹੁਣ ਇਹਨਾਂ ਦੀ ਹੈਗੀ ਹੈ ਜੀ 20 ਇੰਚ ਹਿੱਪ, 20 ਦੇ ਵਿੱਚ ਆਪਾਂ ਰੱਖਾਂਗੇ ਜੀ, ਦੇਖੋ, 2.5 ਇੰਚ ਜ਼ਿਆਦਾ, ਠੀਕ ਹੈ ਜੀ, 2.5 ਇੰਚ। ਇਦੋਂ ਜਿੱਦਾਂ ਹੋ ਗਏ 16, 17 ਹਿੱਪ ਆ ਗਈ ਤਾਂ ਤੁਸੀਂ ਉਹਦੇ ਵਿੱਚ 2 ਰੱਖ ਲਓ, 2 ਤੋਂ ਘੱਟ ਨਹੀਂ ਰੱਖਣਾ ਆਪਾਂ। ਓਨੇ ਇਹ ਵਾਲੇ ਪੱਲੇ ਆਪਾਂ ਨੀਵੇਂ ਰੱਖਣੇ ਆ ਫਰੰਟ ਵਾਲੇ, ਆ ਬੈਕ ਵਾਲਾ ਪੱਲਾ ਓਨਾ ਵਧਾ ਕੇ ਰੱਖਣਾ। ਇਹ ਵਧਾ ਕੇ ਰੱਖ ਲਿਆ। ਇਹਦੇ ਵਿੱਚ ਆਪਾਂ ਕੀ ਕਰਨਾ ਹੈ, ਤੁਹਾਨੂੰ ਕਾਟ ਐਂਡ ਤੇ ਪਾ ਕੇ ਦਿਖਾਵਾਂਗੇ। ਹੁਣ ਆਪਾਂ ਕੀ ਕਰਨਾ, ਦੇਖੋ ਜੀ, 2-2 ਇੰਚ ਆਪਾਂ ਇੱਧਰ ਆਸਣ ਵਾਲੇ ਪਾਸੇ ਵਧਾਉਣਾਗਾ, ਇੱਧਰਲੇ ਪਾਸੇ ਨਹੀਂ ਵਧਾਉਣਾ। 2 ਇੰਚ, 2 ਇੰਚ, ਐਦਾਂ ਜੀ 2-2 ਇੰਚ ਦੇ ਆਪਾਂ ਨਿਸ਼ਾਨ ਲਾ ਲੈਣੇ ਆ। ਕੋਈ ਵੀ ਕਾਟ ਆਪਾਂ ਡੂੰਘੀ ਨਹੀਂ ਪਾਉਣੀ।
ਆ ਲਓ ਜੀ, ਹੁਣ ਆਪਾਂ ਕੀ ਕਰਨਾ, ਦੇਖੋ ਜੀ, ਇੱਥੇ ਰੱਖ ਲਓ ਸਕੇਲ, ਐਦਾਂ ਆਹ ਵਾਲੇ ਸਕੇਲ ਦੇ ਨਾਲ ਹੀ ਮਿਲਾ ਲਓ। ਇੱਥੇ ਤੋਂ ਤੁਸੀਂ, ਆਪਾਂ 2-2 ਕੀਤਾ ਨਾ, ਇੱਥੇ ਤੁਸੀਂ 1 ਇੰਚ ਵਧਾਉਣਾ ਬਸ ਪੌਂਚੇ ਤੇ, ਬਾਕੀ ਸਾਰੇ 2-2 ਇੰਚ ਆ। ਇੱਥੇ 2 ਇੰਚ ਪੌਂਚੇ ਤੇ 1 ਇੰਚ। ਜਿਹੜਾ ਪਿਛਲਾ ਪੱਲਾ ਹੁੰਦਾ, ਉਹ ਆਪਾਂ ਨੂੰ 2-2 ਇੰਚ ਵਧਾ ਕੇ ਕੱਟਣਾ ਹੁੰਦਾ ਆਪਾਂ। ਇੱਥੇ ਲਾ ਲਓ ਇਦਾਂ ਬਰਾਬਰ ਦੀ ਨਿਸ਼ਾਨੀ ਆਸਣ ਵਾਲੀ ਜਗ੍ਹਾ ਤੇ। ਆ ਲਓ ਜੀ। ਦੇਖੋ ਜੀ, ਨੀਚੇ ਵੀ ਆਪਾਂ ਬਿਲਕੁਲ ਬਰਾਬਰ ਕੱਟਣਾ ਗਾ, ਇੱਥੇ ਵੀ ਆਪਾਂ ਕੁਝ ਨਹੀਂ ਵਧਾਉਣਾ ਘਟਾਉਣਾ ਹੈਗਾ, ਸਿਰਫ ਅਤੇ ਸਿਰਫ ਆਪਾਂ ਆਸਣ ਵਾਲੀ ਸਾਈਡ ਵਧਾਉਣਾ ਗਾ। ਹੁਣ ਆਪਾਂ ਕਰ ਲੈਣੀ ਆ ਜੀ ਆਹ ਵਾਲੀ ਕਟਿੰਗ। ਦੇਖੋ ਜੀ, ਇਹ ਵੀ ਆਪਾਂ ਬਿਲਕੁਲ ਨਾਲ ਨਾਲ ਕੱਟਣਾ ਗਾ, ਇਹਦੇ ਵਿੱਚ ਵੀ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਦੇਖੋ ਜੀ, ਆਹ ਹੋ ਗਈ ਨੀਚੇ ਵਾਲੀ ਹੋ ਗਈ ਬੈਕ ਪੱਲਿਆਂ ਦੀ ਕਟਿੰਗ, ਆਹ ਹੋ ਗਏ ਫਰੰਟ ਵਾਲੇ ਪੱਲੇ। ਹੁਣ ਜਿਹੜੀਆਂ ਮੇਰੀਆਂ ਹਰ ਇੱਕ ਭੈਣ ਨੂੰ ਪ੍ਰੋਬਲਮ ਆਉਂਦੀ ਹੈਗੀ ਵੀ ਸਾਡੇ ਜੀ ਆਸਣ ਦੇ ਵਿੱਚ ਖਿੱਚ ਪੈਂਦੀ ਆ, ਉਹ ਕਿਉਂ ਪੈਂਦੀ ਆ? ਉਹ ਜਦੋਂ ਜੀ ਆਪਾਂ ਸਾਰੇ ਪੱਲੇ, ਚਾਰੇ ਦੇ ਚਾਰੇ ਪੱਲੇ ਬਰਾਬਰ ਕੱਟ ਲੈਂਦੇ ਆਂਗੇ ਤੇ ਆਹ ਵਾਲੀ ਜਿਹੜੀ ਕਾਟ ਹੈ ਇਹ ਸਹੀ ਨਹੀਂ ਪੈਂਦੀ, ਫੇਰ ਆਪਣੀ ਆਸਣ ਵਿੱਚ ਵੀ ਖਿੱਚ ਆਉਂਦੀ ਆ ਤੇ ਪੌਂਚੇ ਤੋਂ ਜਦੋਂ ਆਸਣ 'ਚ ਖਿੱਚ ਪਊ ਤਾਂ ਪੌਂਚੇ ਤੋਂ ਆਪਣੀ ਮੂਹਰੀ ਜ਼ਰੂਰ ਚੱਕੀ ਜਾਊ ਜੀ ਉੱਪਰ ਨੂੰ। ਉਹਦੇ ਲਈ ਆਪਾਂ ਕੀ ਕਰਨਾ, ਦੇਖੋ ਆਹ 2.5 ਇੰਚ ਵਧਾ ਕੇ ਰੱਖਿਆ। ਜਿਹਨੇ ਮੇਰੀਆਂ ਭੈਣਾਂ ਦੀ ਹਿੱਪ ਭਾਰੀ ਆ, ਉਹ 3 ਇੰਚ, 3.5 ਇੰਚ ਤੱਕ ਵੀ ਇਹਨੂੰ ਐਕਸਟਰਾ ਕੱਟ ਸਕਦੇ ਆਂਗੇ ਆਪਾਂ ਇੱਥੋਂ। ਆਹ ਦੇਖੋ, ਆਹ ਇੱਧਰਲਾ ਜਿੱਧਰ ਜੇਬ ਲੱਗੀ ਹੁੰਦੀ ਆ, ਆਪਣੀ ਪਾਕਟ ਲੱਗੀ ਹੁੰਦੀ ਆ, ਉਹ ਵਾਲੇ ਪਾਸਾ ਹੈਗਾ, ਆਹ ਹੈਗਾ ਆਸਣ ਵਾਲਾ ਪਾਸਾ। ਆਸਣ ਵਾਲੇ ਪਾਸੇ ਨੂੰ ਵਧਾ ਕੇ ਤੇ ਇੱਧਰ ਨੂੰ ਘਟਾ ਕੇ ਐਦਾਂ ਸਕੇਲ ਰੱਖ ਲੈਣਾ ਇਸ ਤਰ੍ਹਾਂ। ਦੇਖੋ ਜੀ, ਸਕੇਲ ਜ਼ਰੂਰ ਯੂਜ਼ ਕਰਿਆ ਕਰੋ, ਕਿਉਂਕਿ ਸਕੇਲ ਦੇ ਨਾਲ ਸਾਰੀਆਂ ਜਿਹੜੀਆਂ ਆਪਣੀ ਮਾਰਕਿੰਗ ਆ ਗਈ, ਉਹ ਸਹੀ ਹੋ ਜਾਂਦੀ ਆ। ਲਓ ਜੀ, ਇਸ ਤਰ੍ਹਾਂ। ਤੇ ਇੱਥੋਂ ਹਲਕੀ ਜਿਹੀ ਗੋਲਾਈ ਪਾ ਦਿਓ, ਕਿਉਂਕਿ ਫਿਰ ਲਾਸਟਿਕ ਪਾਉਣ 'ਚ ਆਪਾਂ ਨੂੰ ਪ੍ਰੋਬਲਮ ਨਹੀਂ ਆਊ। ਜੇ ਤਿੱਖਾ ਰਹੂਗਾ ਤਾਂ ਇੱਥੇ ਇੱਕ ਸ਼ੇਪ ਜਿਹੀ ਬਣ ਜਾਂਦੀ ਹੈ ਤਿੱਖੀ ਤਿੱਖੀ।
ਇੱਥੋਂ ਬਿਲਕੁਲ ਬਰਾਬਰ ਹੋਣੇ ਚਾਹੀਦੇ ਨੇ ਆਪਣੇ ਪੱਲੇ। ਬਾਕੀ ਜੇ ਕੋਈ ਵਾਧ ਘਾਟ ਰਹਿ ਜੇ, ਉਹ ਸਿਲਾਈ ਟਾਈਮ ਵੀ ਤੁਸੀਂ ਕਟਿੰਗ ਕਰ ਸਕਦੇ ਹੋਗੇ। ਦੇਖੋ, ਆਹ ਹੋ ਗਈ ਸੀ ਆਪਣੀ ਪੈਂਟ ਪਲਾਜ਼ੋ ਦੀ ਕਟਿੰਗ। ਤੇ ਜੇ ਤੁਸੀਂ ਇਹਦੀ ਸਟਿਚਿੰਗ ਦੇਖਣਾ ਚਾਹੁੰਦੇ ਹੋ, ਸਟਿਚਿੰਗ ਦੀ ਵੀਡੀਓ ਆਪਣੀ ਚੈਨਲ ਤੇ ਪਹਿਲਾਂ ਪਾਈ ਹੋਈ ਹੈ ਜੀ। ਤੇ ਐਦਾਂ ਹੋ ਜਾਂਦੀ ਆ ਕਟਿੰਗ। ਤੇ ਦੇਖੋ, ਜਿਹੜਾ ਆਹ ਵਾਲਾ ਕੱਪੜਾ ਗਾ ਆਪਾਂ ਨੂੰ, ਦੇਖੋ ਇਹਦੇ ਵਿੱਚ ਕੁਝ ਨਹੀਂ, ਲਾਸਟਿਕ ਵੀ ਇੱਥੋਂ ਹੀ ਮੁੜ ਪੈ ਜਾਣੀ ਹੈਗੀ ਤੇ ਮੂਹਰੀ ਵੀ, ਕੋਈ ਵੀ ਚੀਜ਼ ਐਕਸਟਰਾ ਉਹ ਕਰਨ ਦੀ ਲੋੜ ਨਹੀਂ। ਇੱਕ ਜੇ ਤੁਸੀਂ ਪਾਕਟ ਲਾਉਣੀ ਆ, ਦੇਖੋ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਗਾ, ਇਹਦੀ ਤੁਸੀਂ ਪਾਕਟ ਲਾ ਸਕਦੇ ਹੋਗੇ। ਦੋ ਪਾਕਟ ਲਾਉਣੀਆਂ ਨੇ ਤਾਂ ਵੀ ਕੱਪੜਾ ਲਹਿ ਜਾਂਦਾ ਹੁੰਦਾ, ਇੱਕ ਪਾਕਟ ਲਾਉਣੀ ਆ ਤਾਂ ਵੀ ਕੱਪੜਾ, ਇਹ ਕੱਪੜੇ ਦੀ ਤੁਸੀਂ ਪਾਕਟ ਦੇ ਲਈ ਕੱਪੜੇ ਨੂੰ ਯੂਜ਼ ਕਰ ਸਕਦੇ ਹੋਗੇ। ਇਸ ਤਰ੍ਹਾਂ ਜੀ ਹਰ ਇੱਕ ਸਾਈਜ਼ ਦੇ ਪਲਾਜ਼ੋ ਦੀ ਕਟਿੰਗ ਹੋ ਜਾਂਦੀ ਹੈਗੀ। ਬਸ ਤੁਸੀਂ ਆਪਣੀ ਹਿੱਪ ਨਾਪਣੀ ਹੁੰਦੀ ਆ, ਹੋਰ ਕਿਸੇ ਵੀ ਚੱਕਰ 'ਚ ਪੈਣ ਦੀ ਜ਼ਰੂਰਤ ਨਹੀਂ ਹੈਗੀ ਵੀ ਆਪਾਂ ਪਿੰਜਣੀ ਨਾਪੋ ਜਾਂ ਫਿਰ ਆਹ ਵਾਲੀ ਜਗ੍ਹਾ ਤੋਂ ਨਾਪੋ, ਕਿਉਂਕਿ ਜਦੋਂ ਆਪਾਂ ਹਿੱਪ ਆਪਣੇ ਹਿਸਾਬ 'ਚ ਰੱਖ ਲਈ ਤੇ ਪੌਂਚਾ ਆਪਾਂ ਆਪਣੇ ਜਿੰਨਾ ਆਪਾਂ ਨੂੰ ਖੁੱਲ੍ਹਾ ਚਾਹੀਦਾ ਓਨਾ ਰੱਖ ਲਿਆ, ਤਾਂ ਜਦੋਂ ਆਪਾਂ ਆਹ ਵਾਲੇ ਸਕੇਲ ਦੇ ਨਾਲ ਨਾ ਐਦਾਂ ਮਾਰਕਿੰਗ ਕਰ ਦਿਆਂਗੇ, ਤਾਂ ਆਪਣੇ ਆਪ ਜਿੰਨੀ ਆਪਾਂ ਨੂੰ ਹਿੱਪ ਉੱਪਰ ਰੱਖੀ ਹੋਈ ਆ, ਹਿੱਪ ਦੇ ਮੁਤਾਬਕ ਜਿੰਨੀ ਆਪਾਂ ਨੂੰ ਢਿੱਲ ਚਾਹੀਦੀ ਹੁੰਦੀ ਆ, ਲੂਜ਼ਿੰਗ ਚਾਹੀਦੀ ਹੁੰਦੀ ਆ, ਆਪਣੇ ਆਪ ਆ ਜਾਂਦੀ ਆ। ਇਸ ਤਰ੍ਹਾਂ ਜੀ ਪਲਾਜ਼ੋ ਬਿਲਕੁਲ ਸਹੀ ਬਣਦਾ ਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।